ਇਸ ਗੰਭੀਰ ਸਮੱਸਿਆ ਦੇ ਲੱਛਣ ਪਹਿਚਾਨਣਾ ਵੀ ਬਹੁਤ ਜ਼ਰੂਰੀ ਹੈ, ਤਾਂ ਜੋ ਸਮੇਂ ਸਿਰ ਇਸ ਦਾ ਇਲਾਜ ਸਹੀ ਤਰੀਕੇ ਹੋ ਸਕੇ। ਔਰ ਇਸੇ ਸਮੱਸਿਆ ਨੂੰ ਲੈ ਕੇ ਅੱਜ ਅਸੀਂ ਸਾਡੇ ਐਕਸਪਰਟ ਡਾਕਟਰ ਦੇ ਨਾਲ ਤਮਾਮ ਗੱਲਾਂ ਇਸ ਦੇ ਨਾਲ ਜੁੜੀਆਂ ਹੋਈਆਂ, ਇਸ ਬਿਮਾਰੀ ਦੇ ਨਾਲ ਜੁੜੀਆਂ ਹੋਈਆਂ ਜਾਣਾਂਗੇ, ਲੇਕਿਨ ਪਹਿਲਾਂ ਵੇਖ ਲੈਂਦੇ ਹਾਂ ਖਾਸ ਰਿਪੋਰਟ। ਫੈਟੀ ਲਿਵਰ ਡਿਜ਼ੀਜ਼, ਜਿਸ ਨੂੰ ਹੈਪੇਟਿਕ ਸਟੀਟੋਸਿਸ ਵੀ ਕਿਹਾ ਜਾਂਦਾ ਹੈ, ਇੱਕ ਅਜਿਹੀ ਸਥਿਤੀ ਹੈ ਜਿੱਥੇ ਜਿਗਰ ਦੇ ਵਿੱਚ ਵਾਧੂ ਚਰਬੀ ਇਕੱਠੀ ਹੋ ਜਾਂਦੀ ਹੈ। ਇਹ ਮੋਟਾਪਾ, ਮੈਟਾਬੋਲਿਕ ਵਿਕਾਰ ਜਾਂ ਫਿਰ ਜ਼ਿਆਦਾ ਸ਼ਰਾਬ ਪੀਣ ਵਰਗੇ ਕਾਰਕਾਂ ਕਰਕੇ ਹੋ ਸਕਦੀ ਹੈ। ਇਹ ਸਥਿਤੀ ਅਕਸਰ ਬਿਨਾਂ ਲੱਛਣਾਂ ਵਾਲੀ ਹੁੰਦੀ ਹੈ, ਪਰ ਕੁਝ ਮਾਮਲਿਆਂ ਦੇ ਵਿੱਚ ਵਿਅਕਤੀਆਂ ਨੂੰ ਥਕਾਵਟ ਜਾਂ ਫਿਰ ਪੇਟ ਦੇ ਵਿੱਚ ਹਲਕੀ ਬੇਆਰਾਮੀ ਦਾ ਅਨੁਭਵ ਮਹਿਸੂਸ ਹੁੰਦਾ ਹੈ। ਅਲਕੋਹਲਿਕ ਫੈਟੀ ਲਿਵਰ ਸ਼ਰਾਬ ਪੀਣ ਕਾਰਨ ਹੁੰਦਾ ਹੈ, ਜਦਕਿ ਗੈਰ ਅਲਕੋਹਲ ਫੈਟੀ ਲਿਵਰ ਮੋਟਾਪਾ, ਇਨਸੁਲਿਨ ਪ੍ਰਤੀਰੋਧ ਅਤੇ ਮੈਟਾਬੋਲਿਕ ਸਿੰਡਰੋਮ ਵਰਗੇ ਕਾਰਨਾਂ ਕਰਕੇ ਹੁੰਦਾ ਹੈ। ਪੀੜਤ ਲੋਕਾਂ ਦੇ ਵਿੱਚ ਮੋਟਾਪਾ, ਸ਼ੂਗਰ, ਹਾਈ ਬਲੱਡ ਪ੍ਰੈਸ਼ਰ ਅਤੇ ਦਿਲ ਦੀਆਂ ਸਮੱਸਿਆਵਾਂ ਅਕਸਰ ਪਾਈਆਂ ਜਾਂਦੀਆਂ ਨੇ। ਫੈਟੀ ਲਿਵਰ ਦੇ ਲੱਛਣ ਕੀ ਨੇ? ਪੇਟ ਦੇ ਵਿੱਚ ਸੋਜ ਅਤੇ ਦਰਦ ਹੋਣਾ, ਉਲਟੀਆਂ ਅਤੇ ਮਤਲੀ, ਥਕਾਵਟ, ਭੁੱਖ ਦੀ ਕਮੀ, ਅੱਖਾਂ ਦੇ ਵਿੱਚ ਪੀਲਾਪਨ ਤੇ ਸੋਜ, ਹੱਥਾਂ ਪੈਰਾਂ ਦੇ ਵਿੱਚ ਸੋਜ, ਪੀਲੀਆ, ਛਾਤੀ ਦੇ ਵਿੱਚ ਦਰਦ ਅਤੇ ਸੋਜ। ਫੈਟੀ ਲਿਵਰ ਦੇ ਕਾਰਨ ਕੀ ਨੇ? ਮੋਟਾਪਾ ਅਤੇ ਮੈਟਾਬੋਲਿਕ ਸਿੰਡਰੋਮ, ਸ਼ੂਗਰ ਅਤੇ ਇਨਸੁਲਿਨ ਪ੍ਰਤੀਰੋਧ, ਉੱਚ ਕੋਲੇਸਟ੍ਰੋਲ ਅਤੇ ਟ੍ਰਾਈਗਲਿਸਰਾਈਡਸ, ਗੈਰ ਸਿਹਤਮੰਦ ਖੁਰਾਕ, ਸਰੀਰਕ ਕਸਰਤ ਦੀ ਘਾਟ, ਤੇਜ਼ੀ ਦੇ ਨਾਲ ਭਾਰ ਘਟਾਉਣਾ, ਬਹੁਤ ਜ਼ਿਆਦਾ ਸ਼ਰਾਬ ਦਾ ਸੇਵਨ। ਫੈਟੀ ਲਿਵਰ ਦੀ ਬਿਮਾਰੀ ਕਾਰਨ ਗਾਇਨੋਕੋਮਾਸਟੀਆ ਦੀ ਸਮੱਸਿਆ ਵੀ ਹੋ ਸਕਦੀ ਹੈ। ਇਸ ਕਾਰਨ ਛਾਤੀ ਦੇ ਟਿਸ਼ੂ ਵੱਧ ਜਾਂਦੇ ਨੇ, ਜੋ ਹਾਰਮੋਨਲ ਅਸੰਤੁਲਨ ਦਾ ਕਾਰਨ ਬਣਦੇ ਨੇ। ਤਾਂ ਅਜਿਹੇ ਦੇ ਵਿੱਚ ਜ਼ਰੂਰੀ ਹੈ ਕਿ ਡਾਕਟਰੀ ਮਦਦ ਲਈ ਜਾਏ। ਤਾਂ ਸਾਡੇ ਨਾਲ chief liver transplant surgeon doctor Gursagar Singh Sahota ਜੁੜ ਚੁੱਕੇ ਨੇ। ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਡਾਕਟਰ, Daily Post Punjab, Haryana, Himachal ਤੇ ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਧੰਨਵਾਦ, ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਜੀ ਡਾਕਟਰ, ਫੈਟੀ ਲਿਵਰ ਦੀ ਇਹ ਸਮੱਸਿਆ ਕਿਉਂ ਹੁੰਦੀ ਹੈ, ਕੀ ਹੁੰਦੀ ਹੈ, ਮੈਡੀਕਲ ਭਾਸ਼ਾ ਦੇ ਵਿੱਚ ਤੁਸੀਂ ਇਸ ਨੂੰ ਕਿਵੇਂ ਐਕਸਪਲੇਨ ਕਰੋਗੇ?
ਜੀ ਦੇਖੋ, ਅਸੀਂ ਸਭ ਫੈਟੀ ਲਿਵਰ ਦੀ ਟਰਮ ਤੋਂ ਜਾਣੂ ਹੋ ਚੁੱਕੇ ਹਾਂ। ਅੱਜ ਦੇ ਦੁਨੀਆ ਵਿੱਚ ਕੋਈ ਵੀ ਐਸਾ ਇਨਸਾਨ ਨਹੀਂ ਹੈ ਜਿਨ੍ਹਾਂ ਇਸ ਟਰਮ ਨੂੰ ਇੱਕ ਜਾਂ ਦੋ ਵਾਰੀ ਸੁਣਿਆ ਨਾ ਹੋਵੇ। ਇਹ ਪ੍ਰੋਬਲਮ ਜਿਹੜੀ ਹੈ ਫੈਟੀ ਲਿਵਰ, ਆਪਾਂ ਸਿੰਪਲ ਭਾਸ਼ਾ ਵਿੱਚ ਦੇਖੀਏ ਤਾਂ ਲਿਵਰ ਵਿੱਚ ਫੈਟ ਵਧਣਾ ਜਾਂ ਲਿਵਰ ਵਿੱਚ ਚਰਬੀ ਵਧਣਾ, ਉਹਨੂੰ ਫੈਟੀ ਲਿਵਰ ਕਿਹਾ ਜਾਂਦਾ ਹੈ। ਫੈਟੀ ਲਿਵਰ ਹੋਣ ਕਰਕੇ ਲਿਵਰ ਆਪਣਾ ਨਾਰਮਲ ਫੰਕਸ਼ਨ ਜਿਹੜਾ ਕਰਦਾ ਹੈ, ਜਿਹੜਾ ਡਾਈਜੈਸ਼ਨ ਹੈ, ਖਾਣਾ ਨੂੰ ਹਜਮ ਕਰਨਾ ਹੈ, ਉਹਦੇ ਵਿੱਚ ਕੁਝ ਨਾ ਕੁਝ ਅਫੈਕਟ ਹੋਣ ਲੱਗਦਾ ਹੈ ਤੇ ਫੈਟੀ ਲਿਵਰ ਆਉਣ ਵਾਲੇ ਸਮੇਂ ਵਿੱਚ ਲਿਵਰ ਦਾ ਪਰਮਾਨੈਂਟ ਡੈਮੇਜ ਦਾ ਕਾਰਨ ਵੀ ਬਣ ਸਕਦਾ ਹੈ। ਇਹ ਪਰਮਾਨੈਂਟ ਡੈਮੇਜ ਨੂੰ ਲਿਵਰ ਸਿਰੋਸਿਸ ਕਹਿੰਦੇ ਨੇ। ਈਵਨ ਫੈਟੀ ਲਿਵਰ ਕਈ ਵਾਰੀ ਲਿਵਰ ਸਿਰੋਸਿਸ ਵੀ ਬਣਾਉਂਦਾ ਹੈ। ਤੇ ਹੁਣ ਆਪਾਂ ਜੇ ਗੱਲ ਕਰੀਏ ਕਿ ਲਿਵਰ ਫੈਟੀ ਕਿਉਂ ਹੋ ਜਾਂਦਾ ਹੈ, ਸਭ ਤੋਂ ਵੱਡੀ ਚੀਜ਼ ਇਹ ਜਾਣਨ ਵਾਲੀ ਹੈ ਕਿ ਅੱਜ ਦੀ ਡੇਟ ਵਿੱਚ ਲਿਵਰ ਦਾ ਫੈਟੀ ਹੋਣਾ ਬਹੁਤ ਤੇਜ਼ੀ ਨਾਲ ਵੱਧ ਰਿਹਾ ਹੈ। ਇਹਦੇ ਪਿੱਛੇ ਮੁੱਖ ਕਾਰਨ ਨੇ ਕਿ ਸਾਡਾ ਖਾਣ ਪੀਣ ਤੇ ਰਹਿਣ ਸਹਿਣ ਬਹੁਤ ਬਦਲ ਰਿਹਾ। ਅਸੀਂ ਜੇ ਦੇਖੀਏ ਕਿ ਪਹਿਲਾਂ 2-3 ਦਹਾਕੇ ਪਹਿਲਾਂ ਫੈਟੀ ਲਿਵਰ ਦੀ ਬਿਮਾਰੀ ਇੰਨੀ ਕਾਮਨ ਨਹੀਂ ਸੀ। ਅਕਸਰ ਕਦੀ-ਕਦੀ ਸੁਣਨ ਨੂੰ ਆਉਂਦਾ ਸੀ ਕਿ ਫੈਟੀ ਲਿਵਰ ਦੀ ਪ੍ਰੋਬਲਮ ਚੱਲ ਰਹੀ ਹੈ, ਬਟ ਪਿਛਲੇ 2-3 ਦਹਾਕਿਆਂ ਵਿੱਚ ਸਾਡੀ ਐਕਟੀਵਿਟੀ ਲੈਵਲਸ, ਮਤਲਬ ਸਾਡਾ ਚੱਲਣਾ ਫਿਰਨਾ, ਹੱਥੀਂ ਕੰਮਕਾਜ ਕਰਨਾ, ਜ਼ਿਆਦਾ ਐਕਸਰਸਾਈਜ਼ ਕਰਨਾ, ਇਹ ਬਹੁਤ ਘੱਟ ਗਿਆ ਹੈ, ਕਿਉਂਕਿ ਮੋਸਟਲੀ ਆਫਿਸ ਜੌਬਸ ਹੋ ਗਈਆਂ ਨੇ, 9 to 5 jobs ਨੇ, ਹਰ ਕੋਈ ਇੱਕ ਸਕੂਨ ਦੀ ਜ਼ਿੰਦਗੀ ਜੀਣਾ ਚਾਹੁੰਦਾ ਹੈ, ਕਾਰਾਂ ਦੀ ਵਰਤੋਂ ਬਹੁਤ ਵੱਧ ਗਈ ਹੈ। ਇਹਨਾਂ ਕਰਕੇ ਸਾਡੇ ਐਕਟੀਵਿਟੀ ਲੈਵਲ ਬਹੁਤ ਵੱਧ ਗਏ ਨੇ, ਬਹੁਤ ਘੱਟ ਗਏ ਨੇ, ਤੇ ਜਿਹੜੇ ਪਹਿਲਾਂ ਬਹੁਤ ਜ਼ਿਆਦਾ ਹੁੰਦੇ ਸੀ ਐਕਟੀਵਿਟੀ ਲੈਵਲਸ, ਅੱਜ ਦੀ ਡੇਟ 'ਚ ਬਹੁਤ ਘੱਟ ਨੇ। ਸੋ ਇਹਨਾਂ ਕਰਕੇ ਜਿਹੜੀ ਵੀ ਐਨਰਜੀ ਬਾਡੀ ਵਿੱਚ ਜਾ ਰਹੀ ਹੈ, ਉਹ ਬਾਡੀ ਜਾਂ ਲਿਵਰ ਉਹਨੂੰ ਮੈਟਾਬੋਲਾਈਜ਼ ਜਾਂ ਯੂਜ਼ ਨਹੀਂ ਕਰ ਪਾ ਰਿਹਾ। ਦੂਸਰਾ ਮੁੱਖ ਕਾਰਨ ਜੋ ਸਾਹਮਣੇ ਆਇਆ ਹੈ, ਉਹ ਹੈ ਕਿ ਸਾਡੇ ਡਾਈਟ ਵਿੱਚ ਜੰਕ ਫੂਡ ਜਾਂ ਫਾਸਟ ਫੂਡ ਬਹੁਤ ਜ਼ਿਆਦਾ ਵੱਧ ਗਏ ਨੇ। ਫਰਾਈਡ ਚੀਜ਼ਾਂ ਬਹੁਤ ਵੱਧ ਗਈਆਂ ਨੇ, ਤਲੀਆਂ ਹੋਈਆਂ ਚੀਜ਼ਾਂ ਬਹੁਤ ਵੱਧ ਗਈਆਂ ਨੇ। ਅਸੀਂ ਆਪਣੇ ਪੰਜਾਬੀ ਖਾਣੇ ਤੋਂ ਜਾਂ ਇੰਡੀਅਨ ਖਾਣੇ ਤੋਂ ਬਹੁਤ ਦੂਰ ਜਾ ਰਹੇ ਹਾਂ। ਅਸੀਂ ਵੈਸਟਰਨ ਲਾਈਫ ਸਟਾਈਲ ਅਪਣਾ ਰਹੇ ਹਾਂ। ਸਾਡੀ ਡਾਈਟ ਵਿੱਚ ਪ੍ਰੋਸੈਸਡ ਫੂਡ, ਜਿਹੜੇ ਹਾਈਲੀ ਸਾਲਟਡ ਫੂਡ ਨੇ, ਪ੍ਰੋਸੈਸਡ ਨੇ, ਤਲੇ ਹੋਏ ਨੇ, ਉਹਨਾਂ ਦਾ ਸੇਵਨ ਬਹੁਤ ਵਧਾ ਲਿਆ ਹੈ। ਜਿਵੇਂ ਬਰਗਰਸ ਨੇ, ਪੀਜ਼ਾ ਨੇ, ਮਿਲਕ ਸ਼ੇਕ ਨੇ, ਜਿਨ੍ਹਾਂ ਵਿੱਚ ਬਹੁਤ ਸ਼ੂਗਰ ਵਰਤੋਂ ਕੀਤੀ ਜਾਂਦੀ ਹੈ, ਜਾਂ ਜਿਹੜੇ ਕੋਲਡ ਡਰਿੰਕਸ ਨੇ, ਇਹਨਾਂ ਦੇ ਸੇਵਨ ਬਹੁਤ ਵੱਧ ਗਏ ਨੇ। ਇਹਦੇ ਕਰਕੇ ਵੀ ਫੈਟੀ ਲਿਵਰ ਦੀ ਬਿਮਾਰੀ ਬਹੁਤ ਵੱਧ ਗਈ ਹੈ। ਸੋ ਇਹ ਜਿਹੜਾ ਆਪਣਾ ਖਾਣ ਪੀਣ ਵਿੱਚ ਤੇ ਰਹਿਣ ਸਹਿਣ ਵਿੱਚ ਬਦਲਾਵ ਆਇਆ ਹੈ, ਸਭ ਤੋਂ ਮੁੱਖ ਕਾਰਨ ਫੈਟੀ ਲਿਵਰ ਦਾ ਇਹੀ ਹੈ। ਇਹਨੂੰ ਮੈਟਾਬੋਲਿਕ ਸਿੰਡਰੋਮ ਦੇ ਨਾਲ ਵੀ ਜੋੜਿਆ ਜਾਂਦਾ ਹੈ। ਮੈਟਾਬੋਲਿਕ ਸਿੰਡਰੋਮ ਯਾਨੀ ਕਿ ਜਿਨ੍ਹਾਂ ਪੇਸ਼ੈਂਟਸ ਨੂੰ ਡਾਇਬਟੀਜ਼ ਹੈ, ਹਾਈਪਰਟੈਂਸ਼ਨ ਹੈ, ਸ਼ੂਗਰ ਦੀ ਸਮੱਸਿਆ ਹੈ, ਇਹਨਾਂ ਦਾ ਵੀ ਲਿਵਰ ਫੈਟੀ ਹੋਣ ਦਾ ਖਦਸ਼ਾ ਨਾਰਮਲ ਇਨਸਾਨ ਨਾਲੋਂ ਜ਼ਿਆਦਾ ਹੁੰਦਾ ਹੈ, ਕਿਉਂਕਿ ਬਾਡੀ ਵਿੱਚ ਜਦੋਂ ਸ਼ੂਗਰ ਹਾਂਜੀ।
ਜੀ ਡਾਕਟਰ, ਜਦੋਂ ਕਿਸੇ ਪੇਸ਼ੈਂਟ ਨੂੰ ਇਹ ਸਮੱਸਿਆ ਆ ਗਈ, ਕਿਸੇ ਵੀ ਸ਼ਖਸ ਨੂੰ, ਕੀ ਇਸ ਦੀਆਂ ਅੱਗੇ ਫਰਦਰ ਕਿਸਮਾਂ, ਟਾਈਪਸ ਵੀ ਹੁੰਦੀਆਂ ਨੇ ਜਾਂ ਫਿਰ ਸਾਰਿਆਂ ਦੀ ਸਥਿਤੀ ਇੱਕੋ ਜਿਹੀ ਹੋ ਜਾਂਦੀ ਹੈ?
ਦੇਖੋ, ਫੈਟੀ ਲਿਵਰ ਆਪਣੇ ਆਪ ਵਿੱਚ ਇੱਕ ਬਿਮਾਰੀ ਹੈ ਜਿਹਨੂੰ ਟਾਈਪਸ ਵਿੱਚ ਤਾਂ ਆਪਾਂ ਨਹੀਂ ਵੰਡ ਸਕਦੇ, ਬਟ ਇਹਦੇ ਗ੍ਰੇਡਸ ਵਿੱਚ ਵੰਡ ਸਕਦੇ ਹਾਂ ਕਿ ਫੈਟੀ ਲਿਵਰ ਗ੍ਰੇਡ 1 ਹੈ, 2 ਹੈ ਜਾਂ 3 ਹੈ। ਇਹ ਸਾਰੀਆਂ ਸਾਨੂੰ ਇਹ ਦੱਸਦੀਆਂ ਨੇ ਕਿ ਆਪਾਂ ਅਰਲੀ ਸਟੇਜ ਵਿੱਚ ਹਾਂ ਜਾਂ ਐਡਵਾਂਸਡ ਸਟੇਜ ਵਿੱਚ ਹਾਂ। ਫੈਟੀ ਲਿਵਰ ਚਾਹੇ ਡਾਇਬਟੀਜ਼ ਕਰਕੇ ਹੋਵੇ ਜਾਂ ਸਾਡੇ ਫੂਡ ਹੈਬਿਟਸ ਕਰਕੇ ਹੋਵੇ ਜਾਂ ਈਵਨ ਅਲਕੋਹਲ ਕਰਕੇ ਹੋਵੇ, ਜਦੋਂ ਕਈ ਲੋਕੀ ਸ਼ਰਾਬ ਦਾ ਸੇਵਨ ਬਹੁਤ ਲੰਬੇ ਸਮੇਂ ਤੋਂ ਕਰਦੇ ਨੇ, ਬਹੁਤ ਜ਼ਿਆਦਾ ਮਾਤਰਾ 'ਚ ਕਰਦੇ ਨੇ, ਉਹਨਾਂ ਦਾ ਵੀ ਲਿਵਰ ਡੈਮੇਜ ਪਹਿਲੀ ਸਟੇਜ ਵਿੱਚ ਫੈਟੀ ਲਿਵਰ ਹੀ ਹੁੰਦਾ ਹੈ। ਉਹ ਵੀ ਫੈਟੀ ਲਿਵਰ ਤੋਂ ਬਾਅਦ ਹੌਲੀ ਹੌਲੀ ਲਿਵਰ ਡੈਮੇਜ ਹੋਣ ਲੱਗਦਾ ਹੈ। ਸੋ ਜਿਹੜੇ ਇਹਦੇ ਸਟੇਜਿਸ ਨੇ ਫੈਟੀ ਲਿਵਰ ਦੇ, ਇਹ ਆਪਾਂ ਅਲਟਰਾਸਾਊਂਡ ਤੇ ਜਾਂ ਫਾਈਬਰੋ ਸਕੈਨ ਵਰਗੀਆਂ ਜਾਂਚਾਂ ਤੇ ਆਪਾਂ ਦੱਸ ਸਕਦੇ ਹਾਂ ਕਿ ਫੈਟ ਦਾ ਸਤਰ ਕਿੰਨਾ ਹੈ, ਕਿੰਨੇ ਪਰਸੈਂਟ ਫੈਟ ਹੈ।
ਠੀਕ ਹੈ ਡਾਕਟਰ, ਇੱਕ ਮੈਂ ਮਾਫੀ ਨਾਲ ਰੋਕ ਰਹੀ ਹਾਂ, ਮੈਂ ਮਾਫੀ ਨਾਲ ਰੋਕ ਰਹੀ ਹਾਂ।
ਹਾਂਜੀ
ਅੱਗੇ ਅਸੀਂ ਕੰਟੀਨਿਊ ਕਰਾਂਗੇ ਡਾਕਟਰ, ਪਰ ਇੱਕ ਕਾਲਰ ਸਾਡੇ ਨਾਲ ਜੁੜੇ ਨੇ, ਉਹਨਾਂ ਦੀ ਸਮੱਸਿਆ ਸੁਣ ਲੈਂਦੇ ਹਾਂ।
ਜੀ, ਬਿਲਕੁਲ
ਕੀ ਇਹ ਤੁਹਾਡਾ ਨਾਮ, ਕਿੱਥੋਂ ਗੱਲ ਕਰ ਰਹੇ ਹੋ?
ਹੈਲੋ, ਸਤਿ ਸ਼੍ਰੀ ਅਕਾਲ ਜੀ। ਮੈਂ ਜਲੰਧਰ ਤੋਂ ਬੋਲ ਰਿਹਾ ਸੀ।
ਜੀ ਸਰ।
ਮੈਂ ਜੇਕੇ ਮਹਿਤਾ ਬੋਲ ਰਿਹਾ। ਮੇਰੀ ਬੇਟੀ ਹੈਗੀ ਆ, ਉਹਨੂੰ ਫੈਟੀ ਲੀਵਰ ਹੋਇਆ ਪਿਆ ਤੇ ਉਹਦੀ ਮੋਟਾਪਾ ਵੀ ਬਹੁਤ ਜ਼ਿਆਦਾ ਮਤਲਬ ਹੋ ਗਿਆ ਹੈਗਾ।
ਜੀ।
ਤੇ ਉਹਦੇ ਬਾਰੇ ਮੈਂ ਰਾਏ ਲੈਣਾ ਚਾਹੁੰਦਾ ਸੀ ਡਾਕਟਰ ਸਾਹਿਬ ਦੀ।
ਜੀ ਡਾਕਟਰ।
ਬਿਲਕੁਲ ਠੀਕ ਹੈ। ਦੇਖੋ, ਇਸ ਤਰ੍ਹਾਂ ਹੁੰਦਾ ਹੈ, ਜੇ ਮੋਟਾਪਾ ਜ਼ਿਆਦਾ ਹੈ, ਇਹਨੂੰ ਓਬੈਸਿਟੀ ਵੀ ਕਹਿੰਦੇ ਹਾਂ ਆਪਾਂ ਮੈਡੀਕਲ ਲੈਂਗੁਏਜ ਵਿੱਚ। ਓਬੀਜ਼ ਜਿਹੜੇ ਪੇਸ਼ੈਂਟ ਨੇ ਜਾਂ ਮੋਟਾਪਾ ਜ਼ਿਆਦਾ ਵਾਲੇ ਪੇਸ਼ੈਂਟ ਨੇ, ਇਹਨਾਂ ਦਾ ਹੀ ਮੈਟਾਬੋਲਿਕ ਸਿੰਡਰੋਮ ਹੁੰਦਾ ਹੈ। ਇਹਨਾਂ ਦੀ ਕਿਉਂਕਿ ਬਾਡੀ ਫੈਟ ਨੂੰ ਯੂਜ਼ ਨਹੀਂ ਕਰ ਪਾ ਰਹੀ ਹੈ ਇਫੈਕਟਿਵਲੀ, ਉਹਦੇ ਕਰਕੇ ਕੀ ਹੁੰਦਾ ਹੈ ਕਿ ਬਾਡੀ ਦਾ ਫੈਟ ਵਧਣ ਲੱਗਦਾ ਹੈ ਤੇ ਲਿਵਰ ਦੀ ਫੈਟ ਵੱਧਦੀ ਰਹਿੰਦੀ ਹੈ।
ਜੀ। ਤਾਂ ਇੱਕ ਕਾਲਰ ਹੋਰ ਸਾਡੇ ਨਾਲ ਜੁੜੇ ਨੇ, ਉਹਨਾਂ ਦਾ ਵੀ ਸਵਾਲ ਅਸੀਂ ਲੈ ਲੈਂਦੇ ਹਾਂ। ਕੀ ਇਹ ਤੁਹਾਡਾ ਨਾਮ, ਕਿੱਥੋਂ ਗੱਲ ਕਰ ਰਹੇ ਹੋ?
ਮੈਂ
ਜੀ ਸਰ, ਤੁਸੀਂ ਆਪਣਾ ਨਾਮ ਦੱਸ ਕੇ ਸਮੱਸਿਆ ਦੱਸ ਸਕਦੇ ਹੋ, ਡਾਕਟਰ ਸੁਣ ਰਹੇ ਨੇ।
ਦਵਿੰਦਰ ਸਿੰਘ ਦਵਿੰਦਰ, ਪਟਿਆਲਾ ਜ਼ਿਲ੍ਹਾ,
ਜੀ।
ਬਹਾਦਰਗੜ੍ਹ ਕੋਲ ਬਲਾਕ ਘਨੌਰ। ਮੈਂ 2-3 ਦਿਨਾਂ ਤੋਂ ਦਾਰੂ ਪੀ ਲਈ ਸੀਗੀ। ਹੈਲੋ।
ਜੀ, ਤੁਸੀਂ ਆਪਣੀ ਸਮੱਸਿਆ ਦੱਸ ਸਕਦੇ ਹੋ, ਆਵਾਜ਼ ਤੁਹਾਡੀ ਮਿਲ ਪਾ ਰਹੀ ਹੈ ਸਾਨੂੰ।
ਹਾਂਜੀ, ਸੁਣ ਪਾ ਰਹੇ ਹਾਂ।
ਮੈਂ ਜੀ 2-3 ਦਿਨਾਂ ਤੋਂ ਬੀਅਰ ਦਾਰੂ ਪੀ ਸੀ ਰੱਜ ਕੇ 8-10 ਬੋਤਲਾਂ, 2 ਸਾਲ ਬਾਅਦ।
ਜੀ।
ਮੈਂ ਦਾਰੂ ਛੱਡਣੀ ਚਾਹੁੰਦਾ।
ਬਿਲਕੁਲ ਠੀਕ ਹੈ। ਦੇਖੋ, ਜੋ ਅਸੀਂ ਸਮਝ ਪਾ ਰਹੇ ਹਾਂ, ਤੁਸੀਂ ਪਹਿਲਾਂ ਵੀ ਡਰਿੰਕ ਛੱਡੀ ਸੀ ਕਾਫੀ ਲੰਬੇ ਸਮੇਂ ਬਾਅਦ, ਹੁਣ ਫੇਰ ਦੁਬਾਰਾ ਡਰਿੰਕ ਤੁਸੀਂ 2-3 ਦਿਨ ਲਗਾਤਾਰ ਕੀਤੀ ਹੈ, ਜ਼ਿਆਦਾ ਮਾਤਰਾ ਵਿੱਚ ਕੀਤੀ ਹੈ, ਜਿਹੜਾ ਕਿ ਤੁਹਾਡੇ ਲਿਵਰ ਲਈ, ਤੁਹਾਡੀ ਸਿਹਤ ਲਈ ਹਾਨੀਕਾਰਕ ਹੋ ਸਕਦਾ ਹੈ। ਜੇ ਤੁਸੀਂ ਡਰਿੰਕ ਛੱਡਣਾ ਚਾਹੁੰਦੇ ਹੋ, ਬਹੁਤ ਹੀ ਚੰਗੀ ਗੱਲ ਹੈ। ਪਹਿਲੀ ਗੱਲ ਤਾਂ ਸਾਨੂੰ ਸੋਚ ਬਦਲਣੀ ਹੈ, ਉਹ ਤੁਸੀਂ ਬਦਲਣਾ ਚਾਹ ਰਹੇ ਹੋ। ਇਹਦੇ ਲਈ ਤੁਹਾਨੂੰ ਹੈਲਪ ਕਰ ਪਾਉਣਗੇ ਸਾਡੇ ਡੀ ਐਡਿਕਸ਼ਨ ਸੈਂਟਰ। ਇੱਕ ਮਾਨਸਿਕ ਰੋਗੀ ਜਾਂ ਮਾਨਸਿਕ ਰੋਗੀ ਦੇ ਡਾਕਟਰ ਜਿਹੜੇ ਹੁੰਦੇ ਨੇ, ਉਹ ਡੀ ਐਡਿਕਸ਼ਨ ਸੈਂਟਰ ਵੀ ਚਲਾਉਂਦੇ ਨੇ, ਜਿਹੜੇ ਹੈਲਪ ਕਰਦੇ ਨੇ ਪੇਸ਼ੈਂਟਸ ਨੂੰ ਦਾਰੂ ਛੱਡਣ ਲਈ, ਤਾਂ ਕਿ ਅਸੀਂ ਆਪਣੇ ਲਿਵਰ ਨੂੰ ਤੇ ਬਾਕੀ ਬਾਡੀ ਨੂੰ ਬਚਾ ਕੇ ਰੱਖੀਏ। ਤੇ ਜਿਵੇਂ ਪਹਿਲੇ ਕਾਲਰ ਨੇ ਪੁੱਛਿਆ ਸੀ ਕਿ ਓਬੈਸਿਟੀ ਹੈ, ਮੋਟਾਪਾ ਜ਼ਿਆਦਾ ਹੈ, ਬਿਲਕੁਲ ਉਹਨਾਂ ਨੂੰ ਜਾਂ ਤਾਂ ਦਵਾਈਆਂ ਜਾਂ ਐਕਸਰਸਾਈਜ਼ ਜਾਂ ਲਾਈਫ ਸਟਾਈਲ ਮੋਡੀਫਾਈ ਕਰਨਾ ਹੈ ਤਾਂ ਕਿ ਬਾਡੀ ਵਿੱਚੋਂ ਮੋਟਾਪਾ ਘਟੇ, ਤਾਂ ਕਿ ਲਿਵਰ ਵਿੱਚੋਂ ਫੈਟ ਘਟ ਸਕੇ, ਕਿਉਂਕਿ ਫੈਟੀ ਲਿਵਰ ਲਈ ਸਭ ਤੋਂ ਅਹਿਮ ਹੁੰਦਾ ਹੈ ਐਕਸਰਸਾਈਜ਼ ਕਰਨਾ, ਆਪਣੇ ਫੈਟ ਨੂੰ ਘਟਾਉਣਾ।
ਜੀ। ਠੀਕ। ਠੀਕ ਹੈ ਡਾਕਟਰ, ਇੱਕ ਹੋਰ ਵੀ ਕਾਲਰ ਸਾਡੇ ਨਾਲ ਜੁੜੇ ਨੇ।
ਜੀ।
ਕੀ ਇਹ ਤੁਹਾਡਾ ਨਾਮ, ਕਿੱਥੋਂ ਗੱਲ ਕਰ ਰਹੇ ਹੋ?
ਹਰਪਾਲ ਸਿੰਘ ਬੋਲ ਰਿਹਾ ਜੀ, ਐਸਐਸ ਨਗਰ ਮੋਹਾਲੀ ਤੋਂ।
ਜੀ ਸਰ।
ਹਾਂਜੀ ਮੈਡਮ, ਮੇਰਾ ਤਾਂ ਆਪਣਾ ਲੀਵਰ 'ਚ ਗਰਮੀ ਹੈ ਤੇ ਹੈਲੋ।
ਜੀ ਹਾਂਜੀ, ਕੀ ਕੀ ਲੱਛਣ ਹੁੰਦੇ ਨੇ
ਜੀ।
ਲੀਵਰ 'ਚ ਗਰਮੀ ਹੈ, ਦਵਾਈਆਂ ਬਹੁਤ ਖਾ ਲਈਆਂ।
ਤੁਹਾਨੂੰ ਜੀ?
ਇੱਕ ਤਾਂ ਬੁੱਲਾਂ ਦੇ ਵਿੱਚ ਧੱਫੜ ਜਿਹੇ ਬਣੇ ਹੋਏ ਵਿੱਚ ਤੇ ਜੀਭ ਦੇ ਵਿੱਚ ਲਾਲ ਰਹਿੰਦਾ। ਕੋਈ ਉਪਾਏ ਪੁੱਛਣਾ ਚਾਹੁੰਦਾ ਜੀ ਕਿ ਦਵਾਈਆਂ ਖਾ ਲਈਆਂ ਪਰ ਕਿਤੋਂ ਫਰਕ ਤਾਂ ਲੱਗਦਾ ਨਹੀਂ ਜੀ। ਹੈ ਲੀਵਰ 'ਚ ਗਰਮੀ ਹੈ, ਇੰਨਾ ਮੈਨੂੰ ਪਤਾ ਹੈਗਾ ਵੀ ਗਰਮੀ ਕਰਕੇ ਹੀ ਹੁੰਦਾ। ਪਹਿਲਾਂ ਹੋ ਜਾਂਦਾ ਸੀਗਾ ਤੇ ਠੀਕ ਹੋ ਜਾਂਦਾ ਸੀਗਾ, ਹੁਣ ਉਹ ਇੱਕ ਸਾਲ ਤੋਂ ਇਸ ਤਰ੍ਹਾਂ ਹੀ ਹੈ, ਘਟ ਰਿਹਾ ਵਧ ਰਿਹਾ।
ਠੀਕ ਹੈ, ਕੀ ਤੁਸੀਂ ਕੋਈ ਡਾਕਟਰੀ ਸਲਾਹ ਲੈ ਰਹੇ ਹੋ?
ਤੁਸੀਂ ਦੋਨੋਂ ਕੇਸਿਸ 'ਚ ਡਾਕਟਰ ਇਹਨਾਂ ਨੂੰ ਸੁਜੈਸਟ ਕਰ ਦਿਓ, ਅਗਰ ਉਹ ਡਾਕਟਰੀ ਸਲਾਹ ਲੈ ਵੀ ਰਹੇ ਨੇ, ਨਹੀਂ ਵੀ ਲੈ ਰਹੇ ਤੁਸੀਂ।
ਚਲੋ ਦੇਖੋ, ਜੋ ਤੁਹਾਡੇ ਹਾਂਜੀ, ਜੇ ਤੁਸੀਂ ਲੱਛਣ ਆਪਣੇ ਦੱਸੇ ਨੇ ਤੇ ਹੋ ਸਕਦਾ ਹੈ ਕਿ ਤੁਹਾਡੇ ਖਾਣ ਪੀਣ ਵਿੱਚ ਕੁਝ ਪ੍ਰੋਬਲਮ ਹੋਵੇ ਜਾਂ ਤੁਹਾਡੇ ਟੈਸਟ ਕਰਕੇ ਆਪਾਂ ਸਮਝ ਪਾਈਏ ਕਿ ਲਿਵਰ ਵਿੱਚ ਕੀ ਪਰੇਸ਼ਾਨੀ ਹੈ ਜਾਂ ਹੋਰ ਕਿਸੇ ਚੀਜ਼ ਦੀ ਪਰੇਸ਼ਾਨੀ ਹੈ ਜਾਂ ਕੋਈ ਵਿਟਾਮਿਨ ਦੀ ਕਮੀ ਹੈ, ਕਿਉਂਕਿ ਅਕਸਰ ਮੂੰਹ ਵਿੱਚ ਛਾਲੇ ਹੋਣਾ।
ਡਾਕਟਰ, ਮੈਂ ਮਾਫੀ ਨਾਲ ਰੋਕ ਰਹੀ ਹਾਂ, ਇਸ ਸਮੇਂ ਵੱਡੀ ਖਬਰ ਆ ਰਹੀ ਹੈ, ਮੈਂ ਮਾਫੀ ਨਾਲ ਰੋਕ ਰਹੀ ਹਾਂ। ਤਾਂ ਪੰਜਾਬ ਆਪ ਦੇ ਪ੍ਰਧਾਨ ਅਮਨ ਅਰੋੜਾ ਕੀ ਕੁਝ ਕਹਿ ਰਹੇ ਨੇ, ਉਹ ਸੁਣਵਾ ਦਿੰਦੇ ਹਾਂ। ਦਰਅਸਲ ਪ੍ਰਤਾਪ ਬਾਜਵਾ ਦੇ ਮਾਮਲੇ ਦੇ ਵਿੱਚ ਹਾਈ ਕੋਰਟ 'ਚ ਸੁਣਵਾਈ ਹੋਈ ਹੈ, ਉਸ ਤੋਂ ਬਾਅਦ ਅਮਨ ਅਰੋੜਾ ਕੀ ਕਹਿ ਰਹੇ ਨੇ, ਸੁਣਵਾ ਦਿੰਦੇ ਹਾਂ।
ਬੋਲੋ ਜੀ, ਦੱਸ ਦਿਓ।
ਚੱਲਿਆ ਬਈ, ਰੋਲੋ ਸਰ।
ਸਾਥੀਓ, ਸਭ ਤੋਂ ਪਹਿਲਾਂ ਤਾਂ ਚੰਡੀਗੜ੍ਹ ਦੇ